12 ਡੱਬੇ ਬਾਈ ਖੁੱਲੇ ਆ ਥੱਲੇ।
12 ਡੱਬੇ।
ਕੱਦ ਦੇਖ ਬਾਈ ਕੁਲਵਿੰਦਰ ਇਹਦਾ।
ਕੱਦ ਬਹੁਤ ਆ ਬਾਈ ਇਹਦਾ ਹਨਾ।
ਹਾਂ, ਕੱਦ ਦੇਖੋ ਤੁਸੀਂ।
ਹਾਂ ਦੋਸਤੋ, ਆ ਤੁਸੀਂ ਚੈੱਕ ਕਰੋ ਬਾਈ ਅੱਡਰ ਆ ਵੀ ਲੈ ਬਾਈ, ਸੁੱਖ ਹੋ ਗਿਆ ਨਾ ਪੂਰੇ।
ਹਾਂ, ਟਾਈਟ ਲੇਵੇ ਦੀ ਆ ਬਾਈ, ਪੂਰੀ ਫਿਕਸ ਆਰਡਰ ਦੀ ਆ ਜਮਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਨਾ ਆਪਾਂ ਤੁਹਾਡੇ ਸਾਹਮਣੇ ਦੋ ਮੱਝਾਂ ਤਾਜ਼ੀਆਂ ਸੂਈਆਂ ਲੈ ਕੇ ਆਏ ਆ ਤੇ ਬਾਕੀ ਆਪਾਂ ਸਾਰੀ ਡਿਟੇਲ ਬਾਈ ਤੋਂ ਪੁੱਛਦੇ ਆ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤਾਂ ਜੋ ਕਿਸੇ ਵੀ ਮਿੱਤਰ ਨੂੰ ਚਾਹੀਦੀ ਹੋਈ ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਕੁਲਵਿੰਦਰ। ਪਹਿਲਾਂ ਤਾਂ Farmer TV ਦਾ ਤੇ ਬਾਈ ਕੁਲਵਿੰਦਰ ਤੁਹਾਡਾ ਸਾਡੇ ਘਰੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਵੀਰੇ।
ਬਾਈ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ ਸਾਰੀ।
ਲੋਕੇਸ਼ਨ ਵੀਰੇ ਆਪਣਾ ਪਿੰਡ ਮੌੜ ਖੁਰਦ ਹੈ, ਮੌੜ ਮੰਡੀ ਦੇ ਬਿਲਕੁਲ ਨਾਲ। ਇਧਰੋਂ ਤਾਂ ਜਿਹੜੀ ਆਪਣਾ ਮੰਨੋ ਵੀ ਰਾਮਪੁਰੇ ਕਨੂੰ ਸੜਕ ਆਉਂਦੀ ਹੈ, ਓਵਰਬ੍ਰਿਜ ਟੱਪ ਕੇ ਆਪਣੇ ਘਰ ਨੇ, ਮਤਲਬ ਵੀ ਕੱਸੀ ਆਉਂਦੀ ਹੈ, ਕੱਸੀ ਦੇ ਉੱਤੀ, ਤੇ ਇਧਰੋਂ ਤਲਵੰਡੀ ਕੰਨੋਂ ਆਉਂਦੇ ਆ ਜਿਹੜਾ ਰੋਡ ਟੱਪ ਕੇ ਐ ਮੰਨ ਲਓ ਵੀ ਰੋਡ ਆਉਂਦਾ ਤਲਵੰਡੀ ਕੰਨੋਂ, ਨਹਿਰ ਟੱਪ ਕੇ ਆਪਣੇ ਘਰ ਆਉਂਦੇ ਆ ਭਰਾ।
ਠੀਕ ਆ ਬਾਈ।
ਹਾਂ, ਪੈਲਸਾਂ ਦੇ ਕੋਲੇ।
ਅੱਛਾ ਬਾਈ, ਤੇ ਅੱਜ ਬਾਈ ਆਪਣੇ ਕੋਲੇ ਦੋ ਮੱਝਾਂ।
ਹਾਂ ਹਾਂ ਬਾਈ, ਦੋ ਮੱਝਾਂ ਅੱਜ ਆਪ ਦੂਜੇ ਸੂਏ ਝੋਟੀ ਹੈਗੀ।
ਠੀਕ ਆ ਬਾਈ,
ਇਹਨੂੰ ਅੱਜ ਐ ਮੰਨ ਲਓ ਵੀ 10 ਕੁ ਦਿਨ ਹੋਇਆ ਸੂਈ ਨੂੰ, 12 ਲੀਟਰ ਦੁੱਧ ਤਿਆਰ ਹੈ।
ਠੀਕ ਹੈ। 12 ਲੀਟਰ ਡੱਬੇ ਮਾਰ ਲਏ ਬਾਈ ਅਗਲਾ।
ਹਾਂ, 12 ਲੀਟਰ। ਹਾਂ ਹਾਂ, ਡੱਬੇ ਮਾਰ ਕੇ ਬਾਈ 12।
ਠੀਕ ਹੈ, ਦੂਜੇ ਸੂਏ ਆ, 10 ਕੁ ਦਿਨ ਹੋਇਆ ਸੂਈ ਨੂੰ।
ਹਾਂ, ਮਗਰ ਕੱਟਾ ਬਾਈ ਇਹਦੇ।
ਮਾਂਗਰ ਕੀ ਆ ਬਾਈ? ਮਾਂਗਰ ਕੱਟਾ ਇਹਦੇ। ਠੀਕ ਹੈ, ਲੈ ਬਾਈ ਫਿਰ ਮਾੜੀ ਜਿਹੀ ਤੋੜ ਦਈਏ ਹਨਾ ਆਪਾਂ।
ਖੋਲੀ
ਤੇ ਕੀ ਰਿਕਾਰਡ ਰਿਕੂਡ ਬਾਈ ਇਹਦਾ ਪਹਿਲਾਂ ਦਾ ਕੋਈ ਹੈ?
ਬਾਈ, ਪਹਿਲਾਂ ਤਾਂ ਉਹਨਾਂ ਨੇ ਦੱਸਿਆ ਯਾਰ ਵੀ 13 ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ ਨੇ।
ਪਹਿਲਾਂ ਨੇ।
ਹਾਂ
ਠੀਕ ਹੈ, ਇਸ ਵਾਰ ਬਾਈ ਫਿਰ ਕੋਈ ਉਮੀਦ ਆ?
ਬਾਈ, 15 ਕਿਲੋ ਦੇ ਦੂ ਖੁੱਲੇ ਹੀ ਕੁਲਵਿੰਦਰ।
ਠੀਕ ਹੈ, ਹੁਣ ਕਿੰਨਾ ਦੱਸਿਆ ਤੁਸੀਂ?
ਹੁਣ 12 ਡੱਬੇ ਬਾਈ ਖੁੱਲੇ ਆ ਥੱਲੇ।
12 ਡੱਬੇ ਖੁੱਲੇ ਆ। ਲੈ ਵੀ ਦੋਸਤੋ, ਤੁਹਾਨੂੰ ਅੱਡਰ ਦਿਖਾ ਦਈਏ ਬਾਈ। ਬਾਈ ਕਹਿੰਦਾ ਵੀ 12 ਡੱਬੇ ਹੈਗੇ ਅੱਡਰ ਬਾਈ, ਕੁਆਲਿਟੀ ਬਹੁਤ ਵਧੀਆ ਬਣਾਈ ਹੋਈ ਇਹਨੇ। ਮੂੰਹ ਮੱਥਾ ਚੈੱਕ ਕਰੋ, ਸਿੰਗ ਸੁੰਗ ਬਾਈ ਪੂਰੇ ਓਕੇ ਆ ਜਮਾ। ਠੀਕ ਹੈ, ਤੇ ਆ ਦੇਖੋ ਤੁਸੀਂ ਸਿੰਗ ਸੁੰਗ, ਮੂੰਹ ਮੱਥਾ ਚੈੱਕ ਕਰ ਲਓ। ਤੇ ਬਾਕੀ ਬਾਈ ਤੁਹਾਨੂੰ ਮੈਂ ਅੱਡਰ ਦਿਖਾ ਦਿੰਦਾ ਇੱਕ ਬਾਈ। ਤੇ ਬਾਕੀ ਬਾਈ ਤੁਸੀਂ ਤਸੱਲੀ ਕਰਕੇ ਜ਼ਰੂਰ ਇੱਕ ਵਾਰੀ ਚੈੱਕ ਕਰਿਓ, ਪਾਸ ਕਰਕੇ ਲੈ ਕੇ ਜਾਇਓ।
ਥੋੜਾ ਡਰਦੀ ਆ, ਉਪਰਾ ਕਰਦੀ ਹੈ
ਕਿੰਨੇ ਵਾਰੀ ਚੋਲੇ ਬਾਈ ਭਾਵੇਂ ਬਾਈ?
ਬਾਈ? ਅਗਲਾ ਇੱਕ ਟਾਈਮ ਖਾਲੀ ਕਰ ਜੇ ਕੁਲਵਿੰਦਰ, ਦੂਜੇ ਟਾਈਮ ਟਾਈਮ ਟੂ ਟਾਈਮ ਦੋਨੇ ਟਾਈਮ ਅਗਲਾ 12 ਡੱਬੇ ਨਾਪ ਕੇ ਫੇਰ ਲੈ ਕੇ ਜਾਵੇ।
ਠੀਕ ਹੈ, ਠੀਕ ਹੈ।
ਹਾਂ
ਲੈ ਵੀ ਦੋਸਤੋ, ਆਹ ਕੱਟਾ ਹੈਗਾ ਇਹਦਾ।
ਹਾਂ, ਥੋੜਾ ਜਿਹਾ ਆਇਆ ਨਾ ਬਾਈ ਵੀ ਨਮਾਏ ਧਮਾਏ ਨਹੀਂ ਠੰਡ ਕਰਕੇ।
ਠੀਕ ਹੈ, ਤੇ ਠੰਡ ਕਰਕੇ ਬਾਈ ਉਹ ਤਾਂ ਚੱਲ ਕੋਈ ਚੱਕਰ ਨਹੀਂ ਗਾ ਬਾਈ।
ਹਾਂ ਹਾਂ
ਠੀਕ ਹੈ, ਤੇ ਕੀ ਡਿਮਾਂਡ ਆ ਬਾਈ ਫਿਰ ਇਹਦੀ
ਬਾਈ, ਇਹਦਾ 1,35,000 ਰੁਪਇਆ ਲੈਣਾ ਕੁਲਵਿੰਦਰ।
ਡਿਮਾਂਡ ਬਾਈ?
ਹਾਂ, ਮਾਨਤਾਨ ਵੀਰੇ ਥੋੜਾ ਬਹੁਤ ਹੋ ਜੂ, ਆਪਾਂ ਰੇਟ ਹੀ ਵਾਜਬ ਰੱਖਾਂਗੇ ਅੱਜ ਬਾਈ।
ਠੀਕ ਹੈ, ਤੇ ਮਾਣ ਤਾਣ ਬਾਈ? ਠੀਕ ਹੈ ਬਾਈ।
ਹਾਂ
ਲੈ ਵੀ ਦੋਸਤੋ, ਆ ਤੁਸੀਂ ਚੈੱਕ ਕਰੋ ਬਾਈ ਅੱਡਰ ਪੂਰਾ ਘੈਂਟ ਇਹਦਾ, ਥਾਣਾ ਜਿਹੜੇ ਪੂਰੇ ਵਧੀਆ ਲੱਗੇ ਹੋਏ ਆ। ਤੇ 1.35 ਬਾਈ ਡਿਮਾਂਡ ਕਰਦਾ ਬਾਈ ਇਹਦੀ ਹਨਾ।
ਹਾਂ ਹਾਂ ਜੀ,
ਠੀਕ ਆ, ਆਹ ਦੇਖੋ ਤੁਸੀਂ ਅੱਡਰ, ਤੁਹਾਨੂੰ ਬੈਗ ਤੋਂ ਦਿਖਾਉਣਾ ਪ੍ਰੋਪਰ ਵਧੀਆ। ਆਹ ਦੇਖੋ, ਬਾਕੀ ਬਾਈ ਤੁਸੀਂ ਚੈੱਕ ਕਰਕੇ, ਪਾਸ ਕਰਕੇ, ਆਪਦਾ ਡੱਬੇ ਮਾਰ ਕੇ ਜਿਹੜਾ ਦੁੱਧ ਆ ਉਹ ਤੁਸੀਂ ਲੈ ਕੇ ਜਾਣੀ ਆ। ਠੀਕ ਆ ਬਾਈ, 1.35 ਬਾਈ ਡਿਮਾਂਡ ਹੈ ਇਹਦੀ।
ਹਾਂ, ਇਹਨੂੰ ਲੈ।
2 ਨੰਬਰ ਤੇ ਬਾਈ ਜਿਹੜੀ।
2 ਨੰਬਰ ਤੇ ਬਾਈ ਪਹਿਲਣ ਝੋਟੀ ਹੈ, ਭਲੂਣ।
ਅੱਛਾ, ਇਹ ਪਹਿਲਣ ਭਲੂਣਾ ਬਾਈ। ਠੀਕ ਆ ਬਾਈ।
ਹਾਂ, ਮੂੰਹੋਂ ਚਾਰ ਦੰਦ ਬਾਈ।
ਇਹਦਾ ਬਾਈ ਮੂੰਹੋਂ ਚਾਰ ਦੰਦ ਆ ਬਾਈ।
ਹਾਂ
ਠੀਕ ਆ। ਲੈ ਵੀ ਦੋਸਤੋ, ਮੂੰਹ ਮੱਥਾ ਇਹਦਾ ਵੀ ਚੈੱਕ ਕਰੋ ਤੁਸੀਂ, ਸਿੰਗ ਸੁੰਗ ਇਹਦੇ ਵੀ ਬਾਈ ਬਹੁਤ ਘੈਂਟ ਆ ਹਨਾ।
ਹਾਂ, ਕੱਦ ਦੇਖ ਬਾਈ ਕੁਲਵਿੰਦਰ ਇਹਦਾ।
ਕੱਦ ਬਹੁਤ ਆ ਬਾਈ ਇਹਦਾ ਹਨਾ।
ਹਾਂ, ਕੱਦ ਦੇਖੋ ਤੁਸੀਂ।
ਹਾਂ, ਕੱਦ ਬਹੁਤ ਆ ਬਾਈ ਇਹਦਾ।
ਹਾਂ ਹਾਂ
ਥੋੜਾ ਤੁਸੀਂ ਬਾਈ ਮਗਰ ਉਹ ਹਨਾ, ਤੁਹਾਡਾ ਕੱਦ ਐਡਾ ਨਾਲੇ ਜਿਵੇਂ ਤੇ ਕੱਦ ਆ ਜੇ ਤੁਸੀਂ ਇਹਦੀ ਮੱਝ ਨਾਲ ਦੇਖੋਗੇ,
ਹਾਂ ਹਾਂ ਹਾਂ, 6 ਫੁੱਟ ਹਾਈਟ ਹੈ ਬਾਈ ਮੇਰੀ, ਐ ਮੰਨੋ ਵੀ ਮੇਰੇ ਮੋਢੇ ਦੇ ਬਰਾਬਰ ਹੀ ਆਉਂਦੀ ਹੈ।
ਹਾਂ, ਇਹਦੇ ਨਾਲੋਂ ਬਾਈ ਇਹ ਉੱਚੀ ਆ ਹਨਾ। ਇਹ ਪਹਿਲਣ ਆ ਬਾਈ।
ਹਾਂ, ਇਹਦੇ ਨਾਲ ਤਾਂ ਫੁੱਟ ਦਾ ਫਰਕ ਹੈ ਭਰਾ।
ਹਾਂ, ਇਹ ਪਹਿਲਣ ਆ ਬਾਈ।
ਪਹਿਲਣ ਪਹਿਲਣ ਬਾਈ।
ਲੈ ਬਾਈ ਇਹਨੂੰ ਵੀ ਤੋਰ ਦਈਏ ਆਪਾਂ ਇੱਕ ਵਾਰੀ। ਇਹਦਾ ਕੀ ਦੁੱਧ ਅੱਧ ਦਾ ਕੀ ਰਿਕਾਰਡ ਰਿਹਾਗਾ?
ਇਹਦੇ ਥੱਲੇ ਬਾਈ ਇਸ ਵਕਤ 14 ਡੱਬੇ ਜਮਾ ਨਾਪ ਕੇ ਲਿਜਾਵੇ ਅਗਲਾ।
14।
ਹਾਂ, ਮਗਰ ਕੱਟੀ ਹੈ ਕੁਲਵਿੰਦਰ ਇਹਦੇ।
ਠੀਕ ਆ ਬਾਈ। ਲੈ ਵੀ ਦੋਸਤੋ, ਮਗਰ ਕੱਟੀ ਆ ਬਾਈ। ਆ ਵੀ ਲੈ ਬਾਈ, ਸੁੱਖ ਹੋ ਗਿਆ ਨਾ, ਪੂਰੇ ਬੰਦਲੇ ਵੀ ਦੀ ਹਨਾ ਬਾਈ।
ਹਾਂ, ਟਾਈਟ ਲੇਵੇ ਦੀ ਆ ਬਾਈ, ਪੂਰੀ ਫਿਕਸ ਆਰਡਰ ਦੀ ਆ ਜਮਾ। ਹਾਂ
ਠੀਕ ਹੈ, ਥਣ ਵੀ ਬਾਈ ਬਹੁਤ ਸੋਹਣੇ ਲੱਗੇ ਹੋਏ ਆ ਹਨਾ ਇਹਦੇ ਤਾਂ।
ਹਾਂ,
ਕਿਆ ਬਾਤ ਆ ਬਾਈ। ਲੈ ਵੀ ਤੁਹਾਨੂੰ ਆਰਡਰ ਦਿਖਾ ਦਈਏ, ਬਹੁਤ ਸੋਹਣਾ ਕੁਆਲਿਟੀ ਦਾ ਬਾਈ ਜਿਹੜੇ ਨੇ ਆਰਡਰ ਤਿਆਰ ਕੀਤਾ ਹੋਇਆ।
ਖੜਾ ਲਾ ਮਾੜੀ ਜੀ, ਇਹਨੂੰ ਵਿੱਚ ਬੁਲਾਉਣਾ ਬਾਈ।
ਆਹ ਦੇਖੋ ਬਾਈ, ਕੱਦ ਕਾਠ ਦੀ ਬਹੁਤ ਚੰਗੀ ਆ ਬਾਈ, ਦੁੱਧ ਦੇ ਦੂ ਬਾਈ ਤੁਹਾਨੂੰ ਬਹੁਤ ਵਧੀਆ ਇਹ। ਲਓ ਜੀ।
ਇਹਨੂੰ ਬਾਈ ਅੱਜ ਐ ਮੰਨ ਲਓ ਵੀ 16 17 ਦਿਨ ਹੋ ਗਏ ਸੂਈ ਨੂੰ, ਤੇ ਹਜੇ ਮੈਲੇ ਤੇ ਇਹ ਲੱਗੀ ਨਹੀਂ, ਮੈਲੇ ਤੇ ਲੱਗੀ ਨਹੀਂ।
ਅੱਛਾ ਅੱਛਾ, ਮੈਲੇ ਤੇ ਲੱਗੀ ਨਹੀਂ ਬਾਈ ਹਜੇ।
ਕਿਲੋ 1.5 ਕਿਲੋ ਦੁੱਧ ਆਰਾਮ ਨਾਲ ਹੀ ਚੜ ਜਾਣਾ ਬਾਈ ਇਹਨੇ ਹੋਰ।
ਠੀਕ ਆ। ਆਹ ਦੇਖੋ ਬਾਈ, ਤੁਹਾਨੂੰ ਮੈਂ ਦਿਖਾਉਣਾ ਆਰਡਰ। ਲਓ ਜੀ, ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ 16ਵਾਂ 17ਵਾਂ ਦਿਨ ਬਾਈ ਅੱਜ।
16ਵਾਂ 17 ਦਿਨ। ਮੈਲੇ ਤੇ ਇਹ ਚੱਲੀ ਨਹੀਂ ਹੈ।
ਨਹੀਂ, ਮੈਲੇ ਤੇ ਨਹੀਂ ਚੱਲੀ ਬਾਈ ਹਜੇ ਕੁਲਵਿੰਦਰ ਇਹ।
ਠੀਕ ਹੈ। ਲਓ ਜੀ, ਹਾਂ ਲੈ ਬੰਨ ਦੇ ਬਾਈ, ਬੰਨ ਦੇ।
ਅਮਰੀਕਨ ਵੱਛੀਆਂ ਵਰਗਾ ਆਰਡਰ ਹੈ ਕੁਲਵਿੰਦਰ ਬਾਈ ਇਹਦਾ, ਐ ਮੰਨ ਲਓ ਟਾਈਟ ਜਮਾ।
ਹਾਂ, ਆਰਡਰ ਬਹੁਤ ਸੋਹਣਾ ਬਾਈ ਹਨਾ, ਮੇਨ ਤਾਂ ਆਹ ਦੇਖੋ ਬਾਈ, ਤੁਹਾਨੂੰ ਇਧਰੋਂ ਵੀ ਦਿਖਾਉਣਾ ਮੈਂ।
ਹਾਂ, ਥਣ ਥਨੌੜ ਦੇਖੋ ਤੁਸੀਂ ਇਹਦਾ।
ਹਾਂ, ਆ ਬਾਈ ਇਹਦੇ ਮਗਰ ਇਹ ਕੱਟੀ ਆ ਹਨਾ।
ਹਾਂ, ਆ ਕੱਟੀ ਆ ਬਾਈ ਇਹਦੇ ਮਗਰ। ਹਾਂ
ਠੀਕ ਹੈ। ਲੈ ਦੋਸਤੋ, ਇਹ ਕੱਟੀ ਆ ਬਾਈ, ਤੇ ਆ ਦੇਖੋ ਬਹੁਤ ਸੋਹਣਾ ਬਾਈ। ਤੇ ਬਾਈ ਕੀ ਡਿਮਾਂਡ ਹੈ ਇਹਦੀ?
ਹਾਂ, ਇਹਦਾ ਬਾਈ 1,40,000 ਰੁਪਈਆ ਕੁਲਵਿੰਦਰ।
1,40,000। ਮਾਨਤਾਨ ਬਾਈ, ਮਾਨਤਾਨ ਦੋਨਾਂ ਚ ਹੀ ਕਰ ਦੋਗੇ?
ਹਾਂ, ਮਾਨਤਾਨ ਕਰਦੇ ਆ ਬਾਈ। ਹਾਂ ਹਾਂ, ਦੋਨਾਂ ਚੋਂ ਕਰਦੇ ਆ ਬਾਈ।
ਠੀਕ ਹੈ। ਲੈ ਬਾਈ 1,40,000 ਰੁਪਇਆ ਬਾਈ ਇਹਦੀ ਡਿਮਾਂਡ ਕਰਦਾ ਹੈਗਾ। ਦੁੱਧ ਬਾਈ ਤੁਸੀਂ ਮਿਣ ਕੇ, ਡੱਬੇ ਮਾਰ ਕੇ, ਥਣ ਪਾਸ ਕਰਕੇ, ਚੈੱਕ ਕਰਕੇ ਲੈ ਕੇ ਜਾਣੀ ਹੈ ਹਨਾ ਬਾਈ।
ਹਾਂ, ਚੈੱਕ ਕਰਕੇ ਬਾਈ, ਚੈੱਕ ਕਰ। ਹਾਂ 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 ਬਾਈ, ਅਗਲਾ ਇੱਕ ਟਾਈਮ ਖਾਲੀ ਕਰ ਜੇ, ਦੂਜੇ ਟਾਈਮ ਟਾਈਮ ਟੂ ਟਾਈਮ ਚੋਲੇ, ਦੋਨੇ ਟਾਈਮ ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ। ਹਾਂ, ਚੋਲੇ ਹਨਾ। ਠੀਕ ਹੈ ਬਾਈ।
ਹਾਂ,
ਇਹਦੇ ਥੱਲੇ ਹੁਣ ਤੁਸੀਂ ਕਿੰਨਾ ਦੱਸਿਆ ਬਾਈ?
ਇਹਦੇ ਥੱਲੇ 14 ਡੱਬੇ ਬਾਈ।
14 ਡੱਬੇ ਦੇ ਦੂ।
ਹਾਂ,
ਕਿੰਨਾ ਕੁ ਬਾਈ ਆਈਡੀਆ ਜਾਂ
ਇਹ 15.5 ਬਾਈ, 15 15.5 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂਗੀ ਪਹਿਲੇ ਸੂਏ।
ਦੇ ਦੂਗੀ ਹਨਾ ਪਹਿਲੇ ਸੂਏ, ਚਾਰ ਦੰਦ ਆ।
ਹਾਂ, ਚਾਰ ਦੰਦ ਹੈ ਜੇ ਬਾਈ ਕੱਟੀ ਨੇ, ਮੰਨ ਲਾ ਕਿਤੇ ਜਾਣਾ ਦੂਜੇ ਸੂਏ ਤਾਂ ਇਹਨੇ।
ਠੀਕ ਆ ਬਾਈ।
ਹਾਂ,
ਲੈ ਵੀ ਦੋਸਤੋ, ਬਾਈ ਨੇ ਡਿਮਾਂਡ ਦੱਸਤੀ 1.40 ਤੇ ਇਹਦਾ ਹੈਗਾ ਬਾਈ 1.35। ਜੇ ਕਿਸੇ ਮਿੱਤਰ ਨੂੰ ਬਾਈ ਇਹ ਚਾਹੀਦੀਆਂ ਹੋਈਆਂ ਮੱਝਾਂ, ਠੀਕ ਹੈ, ਇਹ ਪਹਿਲਣ ਹੈ, ਦੂਜੇ ਸੂਏ ਆ, ਤਾਂ ਬਾਈ ਨੰਬਰ ਦੇਣਾ ਸਕਰੀਨ ਤੇ, ਤੁਸੀਂ ਕੰਟੈਕਟ ਕਰ ਲਿਓ। ਠੀਕ ਹੈ ਬਾਈ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। Thank you ਬਾਈ, ਸ਼ੁਕਰੀਆ।
ਧੰਨਵਾਦ ਬਾਈ ਬਹੁਤ ਬਹੁਤ।